ਪੰਜਾਬ ਸਰਕਾਰ ਵੱਲੋਂ ਬਟਾਲਾ ਫਾਇਰ ਬ੍ਰਿਗੇਡ ਨੂੰ ਲੱਖਾਂ ਦੀ ਲਾਗਤ ਵਾਲੇ ਸਮਾਨ ਸਮਿਤ ਇੱਕ ਨਵੀਂ ਗੱਡੀ ਦਿੱਤੀ ਗਈ। ਇਸ ਸਮਾਨ ਨੂੰ ਲੋਕ ਅਰਪਿਤ ਕਰਨ ਲਈ ਬਟਾਲਾ ਦੇ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਪਹੁੰਚੇ। ਇਸ ਮੌਕੇ ਵਿਧਾਇਕ ਬਟਾਲਾ ਅਤੇ ਫਾਇਰ ਬ੍ਰਿਗੇਡ ਅਧਿਕਾਰੀ ਨੀਰਜ ਸ਼ਰਮਾ ਨੇ ਦੱਸਿਆ ਕਿ ਲੰਬੇ ਸਮੇਂ ਤੋਂ ਇਸ ਸਮਾਨ ਦੀ ਮੰਗ ਚੱਲੀ ਆ ਰਹੀ ਸੀ। ਇਸ ਮੰਗ ਤੇ ਗੌਰ ਕਰਦੇ ਹੋਏ ਪੰਜਾਬ ਸਰਕਾਰ ਨੇ 40 ਲੱਖ ਦੀ ਲਾਗਤ ਵਾਲਾ ਸਮਾਨ ਜਿਸ ਵਿੱਚ ਫਾਇਰ ਬ੍ਰਿਗੇਡ ਲਈ ਇੱਕ ਛੋਟੀ ਗੱਡੀ ਜੋ ਤੰਗ ਬਾਜ਼ਾਰਾਂ ਅਤੇ ਮੁਹੱਲਿਆਂ ਵਿੱਚ ਜਾ ਸਕਦੀ ਹੈ ਅਤੇ ਆਧੁਨਿਕ ਤਕਨੀਕ ਨਾਲ ਲੈਸ ਹੈ। ਨਾਲ ਹੀ ਦੋ ਫਾਇਰ ਸੂਟ ਲੋਹਾ ਤੇ ਗੇਟ ਸ਼ਟਰ ਕੱਟਣ ਵਾਸਤੇ ਕਟਰ ਆਟੋਮੈਟਿਕ 15 ਫੁੱਟ ਲੰਬੀਆਂ ਲਾਈਟਾਂ ਜੋ ਆਪਣੇ ਆਪ ਜਨਰੇਟਰ ਦੇ ਨਾਲ ਕੰਮ ਕਰਦੀਆਂ ਹਨ ਅਤੇ ਇੱਕ ਗੈਸ ਡਿਟੈਕਟਰ ਦਿੱਤਾ ਹੈ ਇਸ ਮਾਲ ਨਾਲ ਕਾਫੀ ਫਾਇਦਾ ਮਿਲੇਗਾ ਕਾਫੀ ਲੰਮੇ ਸਮੇਂ ਤੋਂ ਡਿਮਾਂਡ ਸੀ ਸਾਡੇ ਅਫਸਰ ਸਹਿਬਾਨਾਂ ਦੀ ਔਰ ਜਦੋਂ ਵੀ ਇਹਨਾਂ ਨੇ ਮੈਨੂੰ ਮਿਲਣਾ ਤੇ ਮੈਨੂੰ ਇਹੋ ਗੱਲ ਕਰਨੀ ਸੀ ਸਾਡੇ ਕੋਲ ਸ਼ਹਿਰ ਜਾਣ ਵਾਸਤੇ ਵਹੀਕਲ ਜਿਹੜਾ ਜੇ ਕੋਈ ਸ਼ਹਿਰ ਦੇ ਵਿੱਚ ਕੋਈ ਦਿੱਕਤ ਆ ਜਾਂਦੀ ਹੈ ਇੰਟਰਨਲ ਤੇ ਸਾਨੂੰ ਬੜੀ ਪ੍ਰੋਬਲਮ ਆਉਂਦੀ ਹੈ ਵੱਡੀਆਂ ਗੱਡੀਆਂ ਨੇ ਤੇ ਸਾਨੂੰ ਜਿਹੜੀ ਸ਼ਹਿਰ ਦੇ ਇੰਟਰਨਲ ਗੱਡੀ ਜਿਹੜੀ ਜਰੂਰੀ ਚਾਹੀਦੀ ਹੈ ਔਰ ਇਹ ਕਾਫੀ ਲੰਮੇ ਸਮੇਂ ਤੋਂ ਡਿਮਾਂਡ ਸੀ ਤੇ ਮਾਨਜੋਗ ਸੀਐਮ ਸਾਹਿਬ ਮੁੱਖ ਮੰਤਰੀ ਪੰਜਾਬ ਕੋਲ ਪੰਜੀ ਨੂੰ ਮੈਂ ਬੇਨਤੀ ਕੀਤੀ ਉਹਨਾਂ ਨੂੰ ਔਰ ਅੱਜ ਉਹਨਾਂ ਨੇ ਸਾਡੀਆਂ ਬੇਨਤੀਆਂ ਨੂੰ ਕਬੂਲ ਕਰਦੇ ਹੋਏ ਛੋਟੀ ਜਿਹੜੀ ਗੱਡੀ ਜਿਹੜੀ ਹੈ ਸਾਨੂੰ ਪ੍ਰੋਵਾਈਡ ਕੀਤੀ ਹੈ ਜਿਹਦੇ ਵਿੱਚ ਸ਼ਹਿਰ ਦੇ ਇੰਟਰਨਲ ਜੇ ਕੋਈ ਕੰਮ ਨਾ ਕਰੇ ਕਿਸੇ ਨੂੰ ਕੋਈ ਦਿੱਕਤ ਪਰੇਸ਼ਾਨੀ ਹੁੰਦੀ ਹੈ ਤੇ ਕਾਫੀ ਦਾ ਸਾਨੂੰ ਸਾਥ ਮਿਲੂਗਾ ਉਹਦੇ ਨਾਲ ਨਾਲ ਜਿਹੜੀ ਆਧੁਨਿਕ ਮੈਂ ਕਹਿ ਸਕਦਾ ਲੇਟੈਸਟ ਜਿਹੜੀ ਟੈਕਨੋਲੋਜੀ ਜਿ ਤਰ੍ਹਾਂ ਤੁਸੀਂ ਦੇਖਿਆ ਹੋਊਗਾ ਲਾਈਟਾਂ ਜਿਹੜੀਆਂ ਨੇ ਜਿਤਨਾ ਰਾਤ ਨੂੰ ਜਿੱਥੇ ਅੱਗ ਲੱਗਦੀ ਆ ਨੇਚਰਲੀ ਬੱਤੀ-ਬੁੱਤੀ ਬੰਦ ਕਰਨੀ ਪੈਂਦੀ ਆ ਸਾਨੂੰ ਲਾਈਟ ਦਾ ਪ੍ਰਬੰਧ ਕੀਤਾ ਹੋਇਆ ਵਿਦ ਜਨਰੇਟਰ ਦਾ ਪਲੱਸ ਸੂਟ ਜਿਹੜੇ ਨੇ ਨਵੇਂ ਜਿਹੜੇ ਆਪਾਂ ਕਹਿ ਸਕਦੇ ਆ ਵੀ ਇਹਨਾਂ ਨੂੰ ਫਾਇਰ ਬ੍ਰੀਡ ਨੂੰ ਦਿੱਤੇ ਆ ਜਿਹਦੇ ਨਾਲ 3 ਮਿੰਟ ਦੇ ਵਿੱਚ ਅੱਗ ਦੇ ਵਿੱਚ ਰਹਿ ਕੇ ਵੀ ਇਹ ਲੋਕਾਂ ਦਾ ਬਚਾਅ ਕਰ ਸਕਦੇ ਆ ਕਈ ਕਟਰ ਜਿਹੜੇ ਨੇ ਨਾਲ ਦਿੱਤੇ ਨੇ ਔਰ ਕਈ ਵਾਰੀ ਜਦੋਂ ਅੱਗ ਲੱਗਦੀ ਆ ਗੈਸ ਜਿਹੜੀ ਆ ਉਹ ਲੀਕ ਕਰ ਜਾਂਦੀ ਔਰ ਗੈਸ ਦਾ ਪਤਾ ਨਹੀਂ ਲੱਗਦਾ ਵੀ ਇਹ ਗੈਸ ਕਿਹੜੀ ਆ ਕਿਉਂਕਿ ਕਈ ਵਾਰੀ ਇਹ ਦੇਖਣਾ ਪੈਂਦਾ ਵੀ ਕੋਈ ਜ਼ਰੀਲੀ ਗੈਸ ਤੇ ਨਹੀਂ ਉਹ ਵੀ ਅੱਜ ਆਧੁਨਿਕ ਜਿਹੜਾ ਟੈਕਨੋਲੋਜੀ ਜਿਹੜੀ ਨਿਊ ਆਈ ਹੈ ਨਵੀਂ ਆਈ ਹੈ ਉਹ ਵੀ ਇਹਨਾਂ ਨੂੰ ਜਿਹੜਾ ਮੈਂ ਕਹਿ ਸਕਦਾ ਵੀ ਜੰਤਰ ਜਿਹੜਾ ਉਸ ਪ੍ਰੋਵਾਈਡ ਜਿਹੜਾ ਕੀਤਾ ਗਿਆ ਸੋ ਇਹਦੇ ਨਾਲ ਮੈਂ ਕਹਿ ਸਕਦਾ ਵੀ ਸਾਡਾ ਜਿਹੜਾ ਫਾਇਰ ਬ੍ਰੀਗੇਡ ਆ ਅੱਗੇ ਨਾਲੋਂ ਹੋਰ ਤਰੱਕੀ ਚ ਹੋਰ ਕੰਮ ਜਾਂਪੀ ਚੁੱਕਿਆ ਅੱਜ ਸਗੋਂ ਅੱਜ ਤੇ ਪਾਣੀਆਂ ਦੇ ਮੁੱਦੇ ਦੀ ਗੱਲ ਚੱਲ ਰਹੀ ਹੈ ਸੈਂਟਰ ਜਿਹੜੀ ਹੈ ਕਿੰਨਾ ਪਾਣੀ ਲੈਣਾ ਜਾ ਰਿਹਾ ਅੱਜ ਤੇ ਉਹ ਕਹਿੰਦੇ ਨਾ ਪਾਣੀਆਂ ਦੇ ਰਾਖੇ ਪਾਣੀ ਕਿੰਨਾ ਕਰਕੇ ਬਚਾਇਆ ਜਾ ਰਿਹਾ ਕਿੰਨਾ ਕਰਕੇ ਆਪਾਂ ਇਹਨਾਂ ਐਫਰਟ ਕਰ ਰਹੇ ਹਾਂ ਕਿਉਂਕਿ ਸਾਡੇ ਕਿਸਾਨਾਂ ਨੂੰ ਜ਼ਰੂਰਤ ਹੈ ਸਾਡੇ ਜ਼ਿਮੀਦਾਰਾਂ ਨੂੰ ਲੋੜ ਹੈ ਕਿਉਂਕਿ ਵਾਹੀ ਵਾਸਤੇ ਫਸਲ ਵਾਸਤੇ ਹਰ ਪਾਣੀ ਦੀ ਜ਼ਰੂਰਤ ਜਿਹੜੀ ਸਾਡੇ ਵਾਸਤੇ ਬਹੁਤ ਇੱਕ ਖਾਸ ਹੈ ਪਰ ਦੁੱਖ ਦੀ ਗੱਲ ਇਹ ਹੈ ਕਿ ਇਸ ਮੌਕੇ ਦੇ ਵਿੱਚ ਸਾਡੇ ਭਰਾਵਾਂ ਨੇ ਹਾ ਦਾ ਵੀ ਨਾਰਾ ਨਹੀਂ ਮਾਰਿਆ ਸੋ ਕਹਿਣ ਦਾ ਭਾਵ ਆਪਾਂ ਮੈਂ ਤੇ ਅੱਗੇ ਵੀ ਇਹੋ ਬੇਨਤੀ ਕਰਦਾ ਹੁਣ ਨਾ ਪ੍ਰਸ਼ਾਸਨ ਦਾ ਸਰਕਾਰ ਦਾ ਸਾਥ ਦਿਓ ਜੇ ਆਪਾਂ ਤਰੱਕੀ ਚ ਲੈ ਕੇ ਜਾਣਾ ਚਾਹੁੰਦੇ ਆ ਤੇ ਜੇ ਆਪਾਂ ਨਹੀਂ ਤਰੱਕੀ ਚ ਲੈ ਕੇ ਜਾਣਾ ਚਾਹੁੰਦੇ ਫਿਰ ਆਪਾਂ ਉਲਟ ਚੱਲੀਏ ਤੇ ਫਿਰ ਉਹਦਾ ਫਾਇਦਾ ਘੱਟ ਤੇ ਨੁਕਸਾਨ ਤੇ ਜ਼ਿਆਦਾ ਹੈ ਮੈਂ ਨੀਰੇਸ਼ ਸ਼ਰਮਾ ਫਾਇਰ ਅਫਸਰ ਨਗਰ ਨਿਗਮ ਮਟਾਲਾ ਤੋਂ ਅੱਜ ਸਾਨੂੰ ਮਾਨਯੋਗ ਮੁੱਖ ਮੰਤਰੀ ਪੰਜਾਬ ਜੀ ਵੱਲੋਂ ਮਟਾਲਾ ਫਾਇਰ ਬ੍ਰਿਗੇਡ ਨੂੰ ਅਪਗ੍ਰੇਡ ਕਰਨ ਵਾਸਤੇ ਇੱਕ QRV ਵਹੀਕਲ ਤੇ ਕੁਝ ਸਾਡੇ ਫਾਇਰ ਫਾਈਟਿੰਗ ਦੇ ਜਿਹੜੇ ਇਕਵਿਪਮੈਂਟ ਉਹ ਦਿੱਤੇ ਗਏ ਨੇ ਜੋ ਐਮਐਲਏ ਸਾਹਿਬ ਵੱਲੋਂ ਅੱਜ ਸਾਨੂੰ ਹੈਂਡਓਵਰ ਕੀਤੇ ਜਾਣੇ ਆ ਅੱਜ ਉਸੇ ਫਲਕੀ ਵਿੱਚ ਲਈ ਇੱਥੇ ਜਿਹੜਾ ਪ੍ਰੋਗਰਾਮ ਅੱਥੇ ਫਾਇਰ ਸੂਟ ਦਿੱਤੇ ਗਿਆ ਇਹਨਾਂ ਦੀ ਜਿਹੜੀ ਫਾਇਰ ਰੈਜ਼ੀਡੈਂਸ ਆ ਉਹ 3 ਮਿੰਟ ਦੀ ਆਹੀ 3 ਮਿੰਟ ਗੁਜ਼ਰ ਸਕਣੇ ਆ ਅੱਗ ਦੇ ਵਿੱਚ ਪਾ ਕੇ ਨੂੰ ਕਿਸੇ ਨੂੰ ਅ ਪਾਰੈਸਕਿਊ ਕਰਨਾ ਜਾਂ ਕਿਸੇ ਅੰਦਰ ਕੋਈ ਫਸਿਆ ਹੋਦਾ ਉਹਨੂੰ ਕੱਢਣ ਵਾਸਤੇ ਅੱਗ ਦੇ ਵਿੱਚ ਉਹ ਸਾਡਾ ਕਰਮਚਾਰੀ ਨੂੰ ਪਾ ਕੇ ਉਹਨੂੰ ਸੇਫਲੀ ਕੱਢ ਕੇ ਬਾਹਰ ਨਹੀਂ ਆ ਸਕਦਾ ਸੈਕਿੰਡ ਸਾਨੂੰ ਦਿੱਤੇ ਗਿਆ ਕੰਬੀ ਟੂਲ ਜਿਹੜੇ ਇਲੈਕਟ੍ਰਿਕ ਆਪਰੇਟ ਆ ਕਿਸੇ ਵੀ ਬਿਲਡਿੰਗ ਕਲਾਪਸ ਹੋ ਜਾਂਦੀ ਹੈ ਜਾਂ ਕੋਈ ਵਹੀਕਲ ਆਪਸ ਵਿੱਚ ਟਕਰਾ ਜਾਂਦੇ ਆ ਉਹਨਾਂ ਵਿੱਚ ਕੋਈ ਬੰਦਾ ਫਸ ਜਾਂਦਾ ਉਹਨਾਂ ਨੂੰ ਕੱਢਣ ਵਾਸਤੇ ਕਿਸੇ ਵਹੀਕਲ ਨੂੰ ਕੱਟਣ ਵਾਸਤੇ ਜਾਂ ਕਿਸੇ ਗੇਟ ਨੂੰ ਸ਼ਟਰ ਨੂੰ ਕੱਟਣ ਵਾਸਤੇ ਸਾਨੂੰ ਇਹ ਕੰਪੀ ਟੂਲ ਜਿਹੜੇ ਆ ਇਲੈਕਟ੍ਰਿਕ ਆਪਰੇਟ ਦਿੱਤੇ ਗਏ ਨੇ ਇਹ ਵੀ ਕਾਫੀ ਫਾਇਰ ਫਾਈਟਿੰਗ ਵਾਸਤੇ ਯੂਜ਼ੇਬਲ ਜਿਹੜੇ ਆ ਗੈਜਟ ਨੇ ਉਸ ਤੋਂ ਬਾਅਦ ਸਾਨੂੰ ਇੱਕ ਸਾਡੀ ਡਿਮਾਂਡ ਸੀਗੀ ਕਾਫੀ ਚਿਰ ਤੋਂ ਵੀ ਫਾਇਰ ਜਦੋਂ ਫਾਈਟਿੰਗ ਕਰਨ ਜਾਂਦੇ ਆ ਉੱਥੇ ਗੈਸ ਕਈ ਵਾਰੀ ਇਨਸੀਡੈਂਟ ਹੋਇਆ ਸਾਡੇ ਸ਼ਹਿਰ ਚ ਵੀ ਅਮੋਨੀਆ ਗੈਸ ਲੀਕ ਹੋਈ ਆ ਜਾਂ ਦੂਸਰੇ ਇਨਸੀਡੈਂਟ ਹੋਏ ਆ ਉਹਦੇ ਚ ਸਾਨੂੰ ਕਿਸੇ ਵੇਲੇ ਸਾਨੂੰ ਜਾਂਦੇ ਆ ਪਤਾ ਨਹੀਂ ਲੱਗਦਾ ਵੀ ਉੱਥੇ ਕਿਹੜੀ ਗੈਸ ਹੈ ਮੌਕੇ ਤੇ ਉਹ ਸਾਨੂੰ ਇੱਕ ਗੈਸ ਡਿਟੈਕਟਰ ਵੀ ਦਿੱਤਾ ਗਿਆ ਜਿਹਦੇ ਵਿੱਚ ਉਸ ਏਰੀਏ ਵਿੱਚ ਕਿਹੜੀ ਗੈਸ ਦੀ ਮਾਤਰਾ ਜ਼ਿਆਦਾ ਵਾ ਟਾਕਸਿਕ ਹੈ ਉਹ ਕਿਸ ਤਰ੍ਹਾਂ ਦੀ ਹੈ ਗੈਸ ਉਹਦੇ ਬਾਰੇ ਵੀ ਜਾਣਕਾਰੀ ਮਿਲਦੀ ਆ ਉਸ ਤੋਂ ਬਾਅਦ ਇੱਕ ਸਾਨੂੰ ਦਿੱਤਾ ਗਿਆ ਵਾ ਲਾਈਟਿੰਗ ਟਾਵਰ ਦਿੱਤਾ ਗਿਆ ਉਹ ਜਿਹੜਾ ਲਾਈਟਿੰਗ ਟਾਵਰ ਆ ਜਿਸ ਨਾਲ ਕੋਈ ਅਰਥ ਕੋਇਕ ਆ ਜਾਂਦਾ ਜਾਂ ਕੋਈ ਬਿਲਡਿੰਗ ਕਲੈਪਸ ਕਰ ਜਾਂਦੀ ਹੈ ਜਿੱਥੇ ਬਿਜਲੀ ਦਾ ਛੇਤੀ ਪੋਸੀਬਲ ਆਉਣ ਹੋਣਾ ਮੁਸ਼ਕਲ ਹੁੰਦਾ ਉਥੇ ਅਸੀਂ ਇਹ ਪੋਰਟੇਬਲ ਸਾਡੇ ਕੋਲ ਜਨਰੇਟਰ ਆ ਔਰ ਗੈਸ ਟਾਵਰ ਆ ਇਹ 11 12 ਫੋਟ ਉੱਪਰ ਜਿਹੜਾ ਵਾ ਖੁੱਲ ਜਾਂਦਾ 360 ਡਿਗਰੀ ਉੱਪਰ ਇਹਦੀ ਜਿਹੜੀ ਲਾਈਟ ਜਿਹੜੀ ਆ ਦਿੰਦਾ ਆਪਣੀ ਇਹਨੂੰ 360 ਡਿਗਰੀ ਚ ਵੀ ਯੂਜ਼ ਕਰ ਸਕਦੇ ਆ 180 ਡਿਗਰੀ ਚ ਵੀ ਯੂਜ਼ ਕਰ ਸਕਦੇ ਆ ਇਹਨਾਂ ਚੋਂ ਲਗਭਗ ਸਮਾਨ ਸਾਡੇ ਕੋਲ ਕੋਈ ਵੀ ਨਹੀਂ ਸੀਗਾ ਕੋਈ ਇੱਕ ਰਿਸਪਾਂਸ ਜਿਹੜੀ ਵਹੀਕਲ ਸਾਡੇ ਕੋਲ ਯੂਨਿਟ ਆਇਆ ਇਹ ਸਾਡੇ ਅੰਦਰਲੇ ਬਜ਼ਾਰਾਂ ਵਾਸਤੇ ਕਾਫੀ کارਗਰ ਆ ਤੁਸੀਂ ਜਾਣਦੇ ਹੋ ਵੀ ਸਾਡਾ ਜਿਹੜਾ ਚੱਕਰੀ ਬਾਜ਼ਾਰ ਮੇਨ ਸਾਡੀ ਰੀੜ ਦੀ ਹੱਡੀ ਹੈ ਸ਼ਹਿਰ ਦੀ ਸਾਰਾ ਸਾਡਾ ਕਾਰੋਬਾਰ ਉਸੇ ਉੱਤੇ ਟਿਕਿਆ ਪਿੱਛੇ ਜੀ ਉੱਥੇ ਇਨਸੀਡੈਂਟ ਵੀ ਆਗ ਵੀ ਲੱਗਦੀ ਆ ਲੇਕਿਨ ਉੱਥੇ ਵੱਡਾ ਟੈਂਡਰ ਕੋਈ ਜਾ ਨਹੀਂ ਪੰਦਾ ਇਹ ਜਿਹੜਾ ਸਾਡੇ ਕੋ ਕੋਇਕ ਰਿਸਪੌਂਸ ਵਾਹਨ ਆ ਇਹ ਉੱਥੇ ਕਾਫੀ کارਗਰ ਆ ਇਹਦੇ ਚ ਜਿਹੜਾ ਮਿਸਟ ਪੰਪ ਲੱਗਾ ਉਹ ਵੀ ਕਾਫੀ کارਗਰ ਹੈ ਫੋਮ ਵੀ ਇੱਥੇ ਓਪਰੇਟ ਹੁੰਦੀ ਆ ਜਿਹੜਾ ਸਮਾਨ ਹੈ ਲਗਭਗ 50 ਲੱਖ ਤੋਂ ਉੱਪਰ ਹੀ ਹੈ ਡਿਮਾਂਡ ਸਾਡੀ ਸਮੇਂ-ਸਮੇਂ ਸਿਰ ਜਾਂਦੀ ਰਹਿੰਦੀ ਹੈ ਜਿਸ ਤਰ੍ਹਾਂ ਵੀ ਸਾਨੂੰ ਜੀਜ ਦੀ ਜ਼ਰੂਰਤ ਹੁੰਦੀ ਹੈ ਅਸੀਂ ਆਪਣੀ ਹੈੱਡ ਆਫਿਸ ਨੂੰ ਜ਼ਰੂਰ ਇਹਦੇ ਬਾਰੇ ਜਾਣੂ ਕਰਾਉਣਾ ਹੈ ਇਸ ਤੋਂ ਇਲਾਵਾ ਆਪਾਂ ਜਿਹੜੀ ਆ ਦੋ ਵੱਡੇ ਫਾਇਰ ਟੈਂਡਰਾਂ ਦੀ ਵੀ ਡਿਮਾਂਡ ਕੀਤੀ ਗਈ ਹੈ ਸਾਡੇ ਕਮਾਨ ਕਾਦੀਆਂ ਹਰਚੋਵਾਲ ਫਟੇਗੜ ਚੂੜੀਆਂ ਡੇਰਾ ਬਾਬਾ ਨਾਨਕ ਔਰ ਬਟਾਲਾ ਸ਼ਹਿਰ ਇੰਡਸਟਰੀ ਹਬ ਹੋਣ ਕਰਕੇ ਗੁਰਨਾਨਕ ਦੇਵ ਜੀ ਦਾ ਵਿਆਹ ਪਰ ਵੀ ਹਰ ਸਾਲ ਅਹੀ ਟੁੰਗਤਾਂ ਮਨਾਉਂਦੇ ਆ ਲੱਖਾਂ ਸ਼ਰਧਾਲੂ ਆਉਂਦੇ ਆ ਉਹਨਾਂ ਦੀ ਸੇਫਟੀ ਵਾਸਤੇ ਅਹੀ 2 ਫਾਇਰ ਟੈਂਡਰ ਹੋਰ ਮਲਟੀ ਪਰਪਸ ਦੀ ਡਿਮਾਂਡ ਜਿਹੜੀ ਆ ਆਪਣੇ ਹੈੱਡ ਆਪਸ਼ਨ ਕੀਤੀ ਦੀ ਆ ਮੈਨੂੰ ਮੇ ਵੀ ਆ ਕਿ ਇੱਕ ਤੇ ਸਾਨੂੰ ਜਰੂਰ ਮਿਲੇਗਾ ਲੇਕਿਨ ਜੇ ਪਰ ਥੋੜਾ ਜਿਆ ਐਫਰਟ ਹੋਰ ਜਿਆਦਾ ਕਰਾਂਗੇ ਤੇ ਸਾਨੂੰ ਸ਼ਾਇਦ ਦੂਸਰਾ ਵੀਲੇ ਤੇ ਸਾਡੇ ਕੋਲ ਟੋਟਲ ਜਿਹੜੇ ਆ 31 ਕਰਮਚਾਰੀ ਆ ਟੋਟਲ ਤੇ ਜਿਹੜੇ ਚੋਂ ਅਸੀਂ 8-9 ਕਰਮਚਾਰੀ ਡੇਰਾ ਬਾਬਾ ਨਾਨਕ ਡਿਪਿਊਟ ਕੀਤੇ ਤੇ ਇੱਕ ਫਾਇਰ ਟੰਡਰ ਵੀ ਉੱਥੇ ਡਿਪਿਊਟ ਕੀਤਾ ਤਾਂ ਕਿਉਂਕਿ ਡੇਲੀ 5-6 ਕਾਲਾ ਡੇਰਾ ਬਾਬਾ ਨਾਨਕ ਤੋਂ ਆ ਰਹੀਆਂ ਸੀ ਤੇ ਸਾਨੂੰ ਜਾਣਾਂ ਵਿੱਚ ਸਮਾਂ ਜ਼ਿਆਦਾ ਵੇਸਟ ਕਰ ਹੁੰਦਾ ਸੀਗਾ ਇਸ ਕਰਕੇ ਇੱਕ ਪੱਕਾ ਫਾਇਰ ਟੰਡਰ ਉੱਥੇ ਅਸਲੀ ਮਦਦਤਾ ਚ ਲਗਾਇਆ ਗਿਆ ਜਿਹੜਾ ਉਥੋਂ ਹੀ ਆਪਰੇਸ਼ਨ ਨੂੰ ਅੰਜਾਮ ਦਿੰਦਾ ਇਸ ਸਮਾਨ ਨਾਲ ਸਾਡੀ ਜਿਹੜੀ ਹੈ ਫਾਇਰ ਫਾਈਟਿੰਗ ਦਾ ਜਿਹੜਾ ਸਾਡਾ ਢੰਗ ਆ ਹੋਰ ਜ਼ਿਆਦਾ ਨਿਖਰੇਗਾ ਆਪਾਂ ਪਬਲਿਕ ਦੀ ਸੇਫਟੀ ਵਾਸਤੇ ਵੱਧ ਚੜ੍ਹ ਕੇ ਕੰਮ ਕਰ ਸਕਾਂਗੇ ਤੇ ਕਿਸੇ ਵੀ ਇਨਸੀਡੈਂਟ ਨੂੰ ਘੱਟ ਸਮੇਂ ਵਿੱਚ ਡਿਸੋਲਵ ਕਰ ਪਾਵਾਂ। ਜ ਬਟਾਲਾ ਮ्युनਿਸਪਲ ਕਾਰਪੋਰੇਸ਼ਨ ਨੂੰ ਸਾਡੇ ਬਟਾਲੇ ਦੇ ਸਤਕਾਰਯੋਗ ਐਮਐਲਏ ਸਾਹਿਬ ਸ਼੍ਰੀ ਸ਼ਰੀ ਕਲਸੀ ਜੀ ਦੇ ਐਫਰਟਸ ਦੇ ਸਦਕਾ ਉਹਨਾਂ ਦੇ ਉਦਮ ਸਦਕਾ ਸਾਨੂੰ ਪੰਜਾਬ ਸਰਕਾਰ ਤੋਂ ਇਹ ਇੱਕ ਵਹੀਕਲ ਕੇਵੀਆਰਵੀ ਕੁਇਕ ਰਿਸਪੌਂਸ ਵਹੀਕਲ ਮਿਲਿਆ ਹੈ ਜੋ ਕਿ ਫਾਇਰ ਸਟੇਸ਼ਨ ਨੂੰ ਦਿੱਤਾ ਗਿਆ ਔਰ ਇਹਦੇ ਨਾਲ ਕਾਫੀ ਇਕੁਪਮੈਂਟ ਮਿਲਿਆ ਤੇ ਅਸੀਂ ਧੰਨਵਾਦੀ ਐਮਐਲਏ ਸਾਹਿਬ ਦੇ ਤੇ ਇਹ ਉਮੀਦ ਕਰਦੇ ਹਾਂ ਕਿ ਇਸ ਵਹੀਕਲ ਦੇ ਆਉਣ ਨਾਲ ਜਿਹੜਾ ਸ਼ਹਿਰ ਦੇ ਅੰਦਰ ਅਗਰ ਇਨ ਕੇਸ ਕੋਈ ਮਿਸਹੈਪਨਿੰਗ ਹੁੰਦੀ ਹੈ ਤੇ ਉਹਨੂੰ ਕੰਟਰੋਲ ਕਰਨ ਵਿੱਚ ਕੁਇਕ ਰਿਸਪਾਂਸ ਦਿੱਤਾ ਜਾਏਗਾ ਤੇ ਅਤੇ ਇਨਸ਼ੋਰ ਕੀਤਾ ਜਾਏਗਾ ਕਿ ਜਿਹੜਾ ਹੈ ਕਿ ਨੁਕਸਾਨ ਨਾ ਹੋਵੇ ਕਿਸੇ ਚੀਜ਼ ਦਾ ਜਾਨੀ ਵਾਲੀ ਨੁਕਸਾਨ ਨਾ ਹੋਵੇ ਤੇ ਇਸ ਤਰ੍ਹਾਂ ਦੇ ਗੈਜਟਸ ਨਾਲ ਕੰਫੀਡੈਂਸ ਬਿਲਡ ਹੁੰਦਾ ਪਬਲਿਕ ਦੇ ਅੰਦਰ ਕਿ ਉਹਨਾਂ ਦੀ ਸੇਫਟੀ ਵਾਸਤੇ ਫਾਇਰ ਬ੍ਰਿਗੇਡ ਕੰਮ ਕਰ ਰਹੀ ਹੈ ਮਿਊਨਿਸਪਲ ਕਾਰਪੋਰੇਸ਼ਨ ਕੰਮ ਕਰ ਰਹੀ ਹੈ ਫਰਮਾਇਸ਼ ਕਰਦਾ ਹਾਂ ਕਿ ਸਾਡੇ ਜਿਹੜੇ ਇੱਥੇ ਦੇ ਫਾਇਰ ਆਫੀਸਰ ਹੈ ਸ਼੍ਰੀ ਨੀਰਜ ਸ਼ਰਮਾ ਜੀ ਇਹ ਪਹਿਲਾਂ ਵੀ ਬਹੁਤ ਅੱਛਾ ਕੰਮ ਕਰ ਰਹੇ ਤੇ ਇਹਨਾਂ ਦੀ ਟੀਮ ਸਾਰੀ ਬਹੁਤ ਅੱਛਾ ਕੰਮ ਕਰ ਰਹੀ ਹੈ ਤੇ ਇਹ ਹੀ ਉਮੀਦ ਕਰਦਾ ਕਿ ਜੋ ਇਕੁਪਮੈਂਟ ਮਿਲਿਆ ਲੇਟੈਸਟ ਮਿਲਿਆ ਇਹਦੇ ਨਾਲ ਇਹਨਾਂ ਦੀ ਜਿਹੜਾ ਐਫੀਸ਼ੀਐਂਸੀ ਹੈ ਇਹ ਹੋਰ ਵੀ ਵਧੇਗੀ ਬਟਾਲਾ ਤੋਂ ਵਿੱਕੀ ਮਲਕ ਦੀ ਖਾਸਰਪੁਰ